ਸਤਿ ਸ਼੍ਰੀ ਅਕਾਲ ਵੀ ਦੋਸਤੋ, ਇਸ ਵੇਲੇ ਅਸੀਂ ਸ਼ੰਭੂ ਮੌਜੂਦ ਹਾਂ ਤੇ shambhu border ਤੇ ਤਸਵੀਰ ਦੇਖੋ। ਕਿਸਾਨਾਂ ਵੱਲੋਂ 12 ਵਜੇ ਤੋਂ ਲੈ ਕੇ 4 ਵਜੇ ਤੱਕ ਰੇਲਵੇ ਟਰੈਕ ਜਾਮ ਕਰਨ ਦਾ ਸੱਦਾ ਦਿੱਤਾ ਗਿਆ, ਤਾਂ ਹੁਣ ਵੱਡੇ ਪੱਧਰ ਤੇ ਰੇਲਵੇ ਟਰੈਕਾਂ ਤੇ ਕਿਸਾਨ ਜਿਹੜੇ ਨੇ ਉਹ ਬੈਠੇ ਨਜ਼ਰ ਆਉਣਗੇ। ਤਾਂ ਤੁਹਾਡੀ ਜਿੱਥੇ ਤੱਕ ਨਜ਼ਰ ਜਾਊਗੀ ਤਾਂ ਤੁਹਾਨੂੰ ਦੂਰ ਦੂਰ ਤੱਕ ਕਿਸਾਨ ਹੀ ਕਿਸਾਨ ਨਜ਼ਰ ਆਉਣਗੇ। ਤਾਂ ਇਹ ਤਸਵੀਰ ਦੇਖੋ ਤੁਸੀਂ, ਇਹ shambhu border ਦੀ ਤਸਵੀਰ ਹੈ ਜਿੱਥੇ ਕਿਸਾਨਾਂ ਵੱਲੋਂ ਰੇਲਵੇ ਟਰੈਕ ਪੂਰਨ ਤੌਰ ਤੇ ਜਾਮ ਕਰ ਦਿੱਤਾ ਗਿਆ। ਪੂਰੇ ਦੇਸ਼ ਦੇ ਵਿੱਚ ਰੇਲ ਦਾ ਚੱਕਾ ਹੁਣ 4 ਘੰਟੇ ਜਾਮ ਰਹੂਗਾ। ਤਾਂ ਕਿਸਾਨੀ ਮੰਗਾਂ ਨੂੰ ਲੈ ਕੇ ਕਿਸਾਨ ਜਿਹੜੇ ਨੇ, ਤਾਂ ਦੇਖੋ ਤੁਸੀਂ ਤਸਵੀਰ ਦੇਖੋ, ਕਿਸਾਨਾਂ ਵੱਲੋਂ ਹੁਣ ਰੇਲਵੇ ਟਰੈਕ ਨੂੰ ਜਾਮ ਕਰ ਦਿੱਤਾ ਗਿਆ। ਡਾਕਟਰ ਸਵਾਮੀਨਾਥਨ ਦੀ ਰਿਪੋਰਟ ਨੂੰ ਲੈ ਕੇ, ਐਮਐਸਪੀ ਨੂੰ ਲੈ ਕੇ, ਤਮਾਮ ਕਿਸਾਨੀ ਮੰਗਾਂ ਨੂੰ ਲੈ ਕੇ ਕਿਸਾਨ ਜਿਹੜੇ ਨੇ ਉਹ ਇਸ ਵੇਲੇ ਰੇਲਵੇ ਟਰੈਕ ਤੇ ਡਟੇ ਹੋਏ ਨੇ। ਤਾਂ ਤਸਵੀਰ ਦੇਖੋ।
ਹੱਥ ਜੋੜ ਕੇ ਬੇਨਤੀ, ਸਾਰੇ ਪਿੱਛੇ ਆ ਜਾਓ ਜੀ। ਆ ਮੇਰੇ ਮੀਡੀਆ ਕਰਮਚਾਰੀਆਂ ਨੂੰ ਬੇਨਤੀ ਹੈ, ਭਰਾਵਾਂ ਨੂੰ,
ਸਾਰੇ ਕਿਸਾਨ ਸਾਥੀਆਂ ਨੂੰ ਬੇਨਤੀ ਹੈ, ਅੰਬਾਲੇ ਵਾਲੇ ਪਾਸੇ ਨੂੰ ਜਾਓ ਜੀ, ਮੰਚ ਬੰਨੀ ਨਾ ਜਾਓ ਬਾਪੂ ਜੀ, ਪਿੱਛੇ ਨੂੰ ਜਾਓ। ਉੱਥੇ ਦਰੀਆਂ ਮੈਟ ਵਿਛੇ ਹੋਏ ਨੇ। ਮੇਰੇ ਦੋ ਵਲੰਟੀਅਰ ਵੀਰ ਸਾਥੀ ਇੱਥੇ ਖੜੇ ਹੋ ਜਾਓ ਤੇ ਆਪਣੇ ਬਜ਼ੁਰਗਾਂ ਨੂੰ ਰਾਹ ਦੱਸੀ ਜਾਓ ਕਿੱਧਰ ਨੂੰ ਬੰਨੀ ਨੂੰ ਜਾਣਾ ਵਾ।
ਸਾਥੀ ਖੜੇ ਆ, ਸਾਰਿਆਂ ਨੂੰ ਬੇਨਤੀ ਹੈ ਵੀ ਅਗਲੇ ਪਾਸੇ ਆ ਜਾਓ।
ਸਾਰੇ ਸਾਥੀਆਂ ਨੂੰ ਬੇਨਤੀ ਹੈ।
ਤਾਂ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਦੇਖ ਸਕਦੇ ਹੋ।
ਦੀ ਗੱਲ ਮੰਨੋ ਜੀ, ਪਿੱਛੇ ਦਰੀਆਂ ਵਿਛੀਆਂ ਹੋਈਆਂ ਨੇ। ਮੰਚ ਵੀਰੇ, ਮੰਚ ਬੰਨੀ ਥਾਂ ਹੈ ਨਹੀਂ ਵੀਰੇ, ਪਿੱਛੇ।
ਤਾਂ ਲਗਾਤਾਰ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।
ਕਰ ਲਓ, ਹਾਂ, ਸਪੀਕਰ ਬੰਦ ਕਰ ਲਓ। ਹਾਂ, ਮੰਗ ਤੇ ਬੰਦ ਕਰ ਲਾ ਉਧਰ ਵੀਰ। ਇੱਧਰ ਜਿਹੜੇ ਮਗਰ ਸਾਥੀ ਖੜੇ ਆ, ਸਾਰਿਆਂ ਨੂੰ ਬੇਨਤੀ ਹੈ ਵੀ ਅੱਗੇ ਆ ਜਾਓ ਇੱਧਰ, ਇੱਥੇ ਆਪਾਂ ਸਟੇਜ ਲਾਉਣੀ ਆ। ਆਹ ਜਿਹੜੇ ਸਾਥੀ ਮੀਡੀਆ ਵਾਲੇ ਆ, ਮੀਡੀਆ ਵਾਲਿਆਂ ਨੂੰ ਬੇਨਤੀ ਹੈ ਵੀ ਗਾਂਹ ਆ ਜਾਓ ਯਾਰ ਇੱਧਰ। ਆਪਣੇ ਸਾਥੀਆਂ ਨੂੰ ਬੇਨਤੀ ਵੀ ਲਾਓ ਸਾਰਿਆਂ ਨੂੰ।